ਰਾਜਪੁਰਾ ਸਿਟੀ ਪੁਲਿਸ ਨੇ ਸ਼ਰਾਬ ਦੀ ਗੈਰ ਕਾਨੂੰਨੀ ਖੇਪ ਨੂੰ ਕਾਬੂ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਦਸਤਾਵੇਜ਼ੀ ਜਾਣਕਾਰੀ ਦੇ ਮੁਤਾਬਕ 5 ਫਰਵਰੀ 2025 ਨੂੰ ਦਰਜ ਮਾਮਲੇ ਦੀ ਜਾਂਚ ਦੇ ਦੌਰਾਨ ਪੁਲਿਸ ਨੇ ਕਾਰਵਾਈ ਕਰਦਿਆਂ ਇੱਕ ਗੱਡੀ ਨੂੰ ਰੋਕਿਆ, ਜਿਸ ਦੇ ਵਿੱਚੋਂ 120 ਰੋਇਲ ਸਟੈਗ ਸ਼ਰਾਬ ਬਰਾਮਦ ਹੋਈ ਹੈ। ਇਹ ਸ਼ਰਾਬ 78(2) ਐਕਸਾਈਜ਼ ਐਕਟ ਦੇ ਹੇਠ ਗੈਰ ਕਾਨੂੰਨੀ ਮੰਨੀ ਜਾਂਦੀ ਹੈ। ਪੁਲਿਸ ਅਧਿਕਾਰੀ ਲਖਵਿੰਦਰ ਸਿੰਘ ਦੀ ਅਗਵਾਈ ਦੇ ਹੇਠ ਕਾਰਵਾਈ ਕੀਤੀ ਗਈ। ਪੁਲਿਸ ਦਾ ਕਹਿਣਾ ਹੈ ਕਿ ਸ਼ਰਾਬ ਨੂੰ ਨਾਜਾਇਜ਼ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਲਿਆਂਦਾ ਗਿਆ ਸੀ, ਜੋ ਕਿ ਕਾਨੂੰਨ ਦੇ ਉਲੰਘਣ ਦੇ ਜ਼ਰਮੇ ਦੇ ਵਿੱਚ ਆਉਂਦੀ ਹੈ। ਮਾਮਲੇ ਦੀ ਅਗਲੀ ਜਾਂਚ ਜਾਰੀ ਹੈ ਤੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ। ਇਸ ਕੇਸ ਦੇ ਵਿੱਚ ਸ਼ਾਮਿਲ ਕੁਝ ਆਰੋਪੀ ਘਟਨਾ ਦੇ ਮਗਰੋਂ ਮੌਕੇ ਤੇ ਭੱਜ ਗਏ ਸਨ। ਉਹਨਾਂ ਦੇ ਵਿੱਚੋਂ ਇੱਕ ਆਰੋਪੀ ਮੰਜੂ ਰਾਣੀ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰੀ ਤੋਂ ਬਾਅਦ ਮੰਜੂ ਰਾਣੀ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਕੋਰਟ ਨੇ ਉਸ ਨੂੰ 14 ਦਿਨਾਂ ਦੀ ਜੁਡੀਸ਼ੀਅਲ ਰਿਮਾਂਡ ਤੇ ਭੇਜ ਦਿੱਤਾ ਹੈ। ਹੁਣ ਭੱਜੇ ਹੋਏ ਆਰੋਪੀਆਂ ਦੀ ਵੀ ਪੁਲਿਸ ਭਾਲ ਕਰ ਰਹੀ ਹੈ।
ਸੋ ਅਸੀਂ ਖੜੇ ਹਾਂ ਰਾਜਪੁਰਾ ਦੇ ਸਿਟੀ ਥਾਣਾ ਦੇ ਵਿੱਚ। ਸੋ ਪਿਛਲੇ ਕੁਝ ਸਮੇਂ ਦੌਰਾਨ ਇੱਕ ਗੱਡੀ ਫੜੀ ਜਾਂਦੀ ਹੈ, ਤੁਸੀਂ ਮੇਰੇ ਸਾਹਮਣੇ ਦੇਖ ਰਹੇ ਹੋ। ਇਸ ਦੇ ਵਿੱਚ 10 ਪੇਟੀਆਂ, 120 ਬੋਤਲਾਂ ਸ਼ਰਾਬ ਜਿਹੜੀ ਹੈ ਚੰਡੀਗੜ੍ਹ ਮਾਰਕਾ ਰਾਇਲ ਸਟੈਗ ਫੜੀ ਜਾਂਦੀ ਹੈ। ਸੋ ਪੁਲਿਸ ਨੂੰ ਵੱਡੀ ਸਫਲਤਾ ਪ੍ਰਾਪਤ ਹੋਈ ਸੀ, ਕਿਉਂਕਿ ਨਜਾਇਜ਼ ਸ਼ਰਾਬ ਰਾਜਪੁਰਾ ਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਵਿਕ ਰਹੀ ਹੈ ਤੇ ਪੁਲਿਸ ਜਿਹੜੀ ਹੈ ਸਤਰਕ ਹੋਈ ਵੀ ਹੈ ਤੇ ਜਿਹੜੀ ਮੁਜਰਮਾਂ ਨੂੰ ਜਿਹੜਾ ਹੈ ਫੜਨ ਦੇ ਵਿੱਚ ਦਿਖਾਈ ਦੇ ਰਹੀ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਗੱਡੀ ਜਿਹੜੀ ਫੜੀ ਗਈ ਸੀ, ਸਾਡੇ ਨਾਲ ਲਖਵਿੰਦਰ ਜੀ ਮੌਜੂਦ ਆ, ਇਹਨਾਂ ਵੱਲੋਂ ਜਿਹੜਾ ਹੈ ਇਹ ਕਾਮਯਾਬੀ ਜਿਹੜੀ ਹਾਸਲ ਕੀਤੀ ਗਈ ਸੀ। ਤੇ ਹੁਣ ਜਿਹੜੀ ਹੈ ਮੰਜੂ ਰਾਣੀ, ਜੋ ਦੱਸਿਆ ਜਾ ਰਿਹਾ ਮੰਜੂ ਰਾਣੀ ਇਸ ਕੇਸ ਦੇ ਵਿੱਚ ਜੋ ਫਰਾਰ ਚੱਲ ਰਹੀ ਸੀ, ਉਸ ਨੂੰ ਵੀ ਜਿਹੜਾ ਹੈ ਪੁਲਿਸ ਵੱਲੋਂ ਜਿਹੜਾ ਗ੍ਰਿਫਤਾਰ ਕਰਕੇ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਸੋ ਲਖਵਿੰਦਰ ਜੀ, ਕੀ ਮਾਮਲਾ ਸੀਗਾ ਸਾਰਾ ਇਹ?
ਇਹ 5 ਫਰਵਰੀ ਨੂੰ ਇਸ ਕਾਰ ਵਿੱਚੋਂ ਜਿਹੜੀਆਂ 10 ਪੇਟੀਆਂ ਸ਼ਰਾਬ ਰਾਇਲ ਸਟੈਗ ਚੰਡੀਗੜ੍ਹ ਦੀਆਂ ਜਿਹੜੀਆਂ ਬਰਾਮਦ ਕਰਵਾਈਆਂ ਸੀਗੀਆਂ, ਪਰ ਉਸ ਸਮੇਂ ਇਹਦੇ 'ਚ ਕੋਈ ਵੀ ਜਿਹੜਾ ਦੋਸ਼ੀ ਹੈ ਜਿਹਨੇ ਸ਼ਰਾਬ ਲਿਆਂਦੀ ਸੀ, ਉਹ ਫੜਿਆ ਨਹੀਂ ਗਿਆ ਸੀਗਾ।
ਜੀ।
ਉਸ ਤੋਂ ਬਾਅਦ ਜਿਹੜੀ ਹੈ ਆਰਟੀਏ ਦਫ਼ਤਰ ਤੋਂ ਕਾਰ ਦੀ ਆਰਸੀ ਜਿਹੜੀ ਹੈ ਪ੍ਰੂਫ ਕਰਵਾਈ ਗਈ, ਤਾਂ ਉਹ ਜਿਹੜੀ ਕਾਰ ਸੀਗੀ ਇਹ ਮੰਜੂ ਰਾਣੀ ਡਾਟਰ ਆਫ ਵਿਸ਼ਨ ਦਾਸ ਵਾਸੀ ਨੇੜੇ ਪੰਜੀਰੀ ਪਲਾਂਟ ਰਾਜਪੁਰਾ ਦੇ ਨਾਂ ਤੇ ਨਿਕਲੀ ਸੀਗੀ। ਤੇ ਮੰਜੂ ਰਾਣੀ ਨੂੰ ਮੁਕੱਦਮੇ ਵਿੱਚ ਨਾਮਜ਼ਦ ਕਰਕੇ ਤੇ ਇਹਨਾਂ ਨੂੰ 19 ਤਰੀਕ ਨੂੰ ਅਰੈਸਟ ਕਰਕੇ ਮਾਣਯੋਗ ਅਦਾਲਤ ਵਿੱਚ ਰਾਜਪੁਰਾ ਪੇਸ਼ ਕੀਤਾ ਗਿਆ। ਮਾਣਯੋਗ ਜੱਜ ਸਾਹਿਬ ਵੱਲੋਂ ਉਹਨਾਂ ਨੂੰ 3/6 ਲਈ ਕੇਂਦਰੀ ਜੇਲ੍ਹ ਪਟਿਆਲਾ ਬੰਦ ਕਰਾਉਣ ਦਾ ਹੁਕਮ ਫਰਮਾਇਆ ਸੀਗਾ।
ਤੇ ਇਹਦੇ ਵਿੱਚ ਹੁਣ ਹੋਰ ਕਿਹੜਾ ਦੋਸ਼ੀ ਜਿਹੜਾ ਰਹਿੰਦਾ ਹੈ ਜੀ?
ਇਹਦੇ ਵਿੱਚ ਇੱਕ ਹੋਰ ਦੋਸ਼ੀ ਜਿਹੜਾ ਮੰਜੂ ਰਾਣੀ ਨੇ ਦੱਸਿਆ ਵੀ ਇਹਨੇ ਇੱਕ ਲੜਕਾ ਡਰਾਈਵਰ ਰੱਖਿਆ ਸੀ ਅਮਨਦੀਪ ਸਿੰਘ ਵਾਸੀ ਪਿੰਡ ਖੰਡੌਲੀ।
ਹਾਂਜੀ ਹਾਂਜੀ।
ਉਹਦੀ ਗ੍ਰਿਫਤਾਰੀ ਬਾਕੀ ਹੈ, ਉਹਨੂੰ ਗ੍ਰਿਫਤਾਰ ਕਰਨ ਲਈ ਹਰ
ਤੇ ਇਹ ਮੰਜੂ ਰਾਣੀ ਦਾ ਕੋਈ ਪਹਿਲਾਂ ਵੀ ਕ੍ਰਿਮੀਨਲ ਰਿਕਾਰਡ ਹੈਗਾ ਜੀ, ਕੁਝ ਪਤਾ ਲੱਗਿਆ ਇਸ ਤਰ੍ਹਾਂ ਦਾ ਕੁਝ?
ਮੰਜੂ ਰਾਣੀ ਤੇ ਪੁੱਛਗਿੱਛ ਦੌਰਾਨ ਪਹਿਲਾਂ ਕੁਝ ਮੁਕੱਦਮੇ ਹੈਗੇ, ਕੋਈ 420 ਵਗੈਰਾ ਦੇ ਹੈਗੇ ਨੇ ਉਹਦੇ ਖਿਲਾਫ।
ਤੇ ਪੁੱਛਗਿੱਛ ਹੋ ਚੁੱਕੀ ਹੈ, ਮੰਜੂ ਰਾਣੀ ਜੇਲ੍ਹ ਜਾ ਚੁੱਕੀ ਹੈ। ਕੁਝ ਮੰਜੂ ਰਾਣੀ ਨੇ ਦੱਸਿਆ ਹੋਵੇ ਪੁੱਛਗਿੱਛ ਦੇ ਦੌਰਾਨ ਵੀ ਮੈਂ ਕਿੱਥੋਂ ਲਿਆਂਦੀ ਸੀ ਸ਼ਰਾਬ, ਕਿਵੇਂ ਵੇਚਦੀ ਸੀ, ਕੀ ਉਹਨੇ ਕੁਝ ਦੱਸਿਆ ਜੀ?
ਉਹਨਾਂ ਨੇ ਇਹੀ ਦੱਸਿਆ ਆਪਣੀ ਪੁੱਛਗਿੱਛ ਦੌਰਾਨ ਵੀ ਜੇ ਚੰਡੀਗੜ੍ਹ ਤੋਂ ਮੈਂ ਨਾਲ ਜਾ ਕੇ ਅਮਨਦੀਪ ਗੱਡੀ ਚਲਾਉਂਦਾ ਸੀਗਾ, ਅਸੀਂ ਲੈ ਕੇ ਆਉਂਦੇ ਸੀਗੇ ਇੱਥੇ, ਫਿਰ ਸਿੰਗਲ ਸਿੰਗਲ ਬੋਤਲ ਕਰਕੇ ਲੋਕਾਂ ਨੂੰ ਵੇਚ ਦਿੰਦੇ ਸੀ। ਉਹਦੇ ਨਾਲ ਚੰਡੀਗੜ੍ਹ ਤੋਂ ਸਸਤੀ ਮਿਲਦੀ ਹੈ, ਰਾਜਪੁਰੇ 'ਚ ਮਹਿੰਗੀ ਵੇਚ ਦਿੰਦੇ ਸੀ ਬੋਤਲ ਕਰਕੇ।
ਸੋ ਤੁਹਾਨੂੰ ਲੱਗਦਾ ਹੈ ਕਿ ਇਹਨਾਂ ਨਾਲ ਹੋਰ ਵੀ ਜਿਹੜੇ ਕੋਈ ਲੋਕ ਇਹਨਾਂ ਨਾਲ ਮਿਲੇ ਹੋਏ ਹੋ ਸਕਦੇ ਹੈ, ਕਿਉਂਕਿ ਰਾਜਪੁਰਾ ਸ਼ਹਿਰ ਦੇ ਵਿੱਚ ਕਾਫੀ ਨਜਾਇਜ਼ ਤੌਰ ਤੇ ਸ਼ਰਾਬ ਚੰਡੀਗੜ੍ਹ ਦੀ ਵੇਚੀ ਜਾ ਰਹੀ ਹੈ? ਕੁਝ ਤੁਹਾਨੂੰ ਲੱਗਦਾ ਇਸ ਤਰ੍ਹਾਂ ਆਉਣ ਵਾਲੇ ਟਾਈਮ ਦੇ ਵਿੱਚ ਕੁਝ ਫੜੇ ਜਾਣਾ ਹੈ ਜੀ ਬੰਦੇ?
ਫਿਲਹਾਲ ਜਿਹੜੀ ਮੁਕੱਦਮੇ ਦੀ ਤਫਤੀਸ਼ ਚੱਲ ਰਹੀ ਹੈ, ਅਮਨਦੀਪ ਦੀ ਗ੍ਰਿਫਤਾਰੀ ਬਾਕੀ ਹੈ। ਅਮਨਦੀਪ ਨੂੰ ਗ੍ਰਿਫਤਾਰ ਕਰਕੇ ਹੋ ਸਕਦਾ ਕੋਈ ਹੋਰ ਖੁਲਾਸੇ ਹੋਣ, ਜਿਹਦਾ ਵੀ ਨਾਂ ਆਇਆ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਵੇ।
ਠੀਕ ਹੈ ਜੀ, ਧੰਨਵਾਦ। ਸੋ ਇਹ ਸੀਗੇ ਲਖਵਿੰਦਰ ਸਿੰਘ ਜੀ, ਇੰਚਾਰਜ ਆਈਓ ਸੀਗੇ ਇਸ ਕੇਸ ਦੇ। ਤੁਸੀਂ ਦੇਖ ਸਕਦੇ ਹੋ PB 01F 1780 ਜਿਹੜੀ ਗੱਡੀ ਹੈ, ਇਹਦੇ ਵਿੱਚ ਜਿਹੜੀ ਹੈ ਸ਼ਰਾਬ ਚੰਡੀਗੜ੍ਹ ਮਾਰਕਾ ਲਿਆਂਦੀ ਸੀਗੀ। ਇੱਕ ਲੇਡੀ ਮੰਜੂ, ਜੋ ਦੱਸਿਆ ਜਾ ਰਿਹਾ ਪੰਜੀਰੀ ਪਲਾਂਟ ਦੇ ਕੋਲ ਰਹਿੰਦੀ ਹੈ, ਉਹ ਜਿਹੜੀ ਹੈ ਉਸ ਬੰਦੇ ਦੇ ਨਾਲ ਮਿਲ ਕੇ ਜਿਹੜਾ ਹੈ ਇਹ ਤਸਕਰੀ ਦਾ ਕੰਮ, ਜਿਹੜਾ ਸ਼ਰਾਬ ਚੰਡੀਗੜ੍ਹੋਂ ਲਿਆ ਕੇ ਸਸਤੀ ਤੇ ਉਰੇ ਮਹਿੰਗੇ ਰੇਟਾਂ ਦੇ ਹੋਮ ਡਿਲੀਵਰੀ ਜਿਹੜਾ ਹੈ ਕਰਦੇ ਸੀ, ਜੋ ਪਤਾ ਲੱਗਿਆ। ਸੋ ਪੁੱਛਗਿੱਛ ਦੇ ਦੌਰਾਨ ਹੋਰ ਵੀ ਜਿਹੜੀ ਗੱਲਾਂ ਸਾਹਮਣੇ ਆਉਣ ਦੀ ਉਮੀਦ ਹੈ। ਹਜੇ ਇੱਕ ਆਰੋਪੀ ਹੋਰ ਗ੍ਰਿਫਤਾਰ ਹੋਣਾ ਬਾਕੀ ਹੈ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News89 Punjab.
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News 89 Punjab, ਹਰ ਖਬਰ ਜਿਸ ਦਾ ਹੋਵੇ ਅਸਰ।